ਕੱਲ ਇੱਕ ਇਕੱਤਰਤਾ ਹੋਈ ਪੰਜ ਸਿੰਘ ਸਾਹਿਬਾਨਾਂ ਦੀ, ਉਹਦੇ ਵਿੱਚ ਕਾਫੀ ਮਸਲਿਆਂ ਤੇ ਚਰਚਾ ਹੋਈ, ਕਹਿੰਦੇ 8 ਮਤੇ ਪਾਸ ਕੀਤੇ ਗਏ। ਉਹਦੇ ਵਿੱਚ ਜਥੇਦਾਰ Giani Kuldeep Singh Gargajj ਹੋਰਾਂ ਨੇ ਇੱਕ ਗੱਲ ਕਹੀ, ਮੈਨੂੰ ਲੱਗਦਾ ਕਿ ਉਹ ਸਾਰਿਆਂ ਦੇ ਸੁਣਨ ਯੋਗ ਗੱਲ ਹੈ, ਸਾਰਿਆਂ ਦੇ ਅਮਲ ਕਰਨ ਯੋਗ ਗੱਲ ਹੈ। ਉਹ ਕੀ ਮਤੇ ਸੀ ਜਾਂ ਕਿਹੜੀਆਂ ਗੱਲਾਂ ਸੀ, ਉਹ ਥੋੜ੍ਹਾ ਜਿਹਾ ਉਹ ਵੀ ਕਿਉਂਕਿ ਸੈਂਸਿਟਿਵ ਗੱਲਾਂ ਹੁੰਦੀਆਂ ਨੇ, ਮੈਂ ਜ਼ਿਆਦਾ ਖੋਲ੍ਹਦਾ ਨਹੀਂ ਹੈ।
ਨਹੀਂ, ਕੁਝ ਧਾਰਮਿਕ ਨੇ ਸੁਖਮਨ ਸਾਹਿਬ, ਜਿੱਦਾਂ ਲਾ ਲਓ ਕਿ ਗ੍ਰੰਥੀ ਸਿੰਘਾਂ ਬਾਰੇ ਉਹਨਾਂ ਨੇ ਕਿਹਾ, ਉਹ ਪਹਿਲਾਂ ਵੀ ਇਸ ਤਰ੍ਹਾਂ ਦਾ ਮੇਰੇ ਖਿਆਲ ਦੇ ਨਾਲ ਆਦੇਸ਼ ਹੋਇਆ ਹੋਇਆ, ਤੇ ਕੁਝ ਉਹਨਾਂ ਨੇ ਆਪ ਹੀ ਦੱਸਿਆ।
ਜੀ। ਹੂੰ ਹੂੰ
ਜਿਵੇਂ ਪਿੱਛੇ ਜੇ ਇੱਕ ਪਿੰਡ 'ਚ ਆਪਾਂ ਦੇਖ ਰਹੇ ਸੀ, ਕਿਸੇ ਸਰਪੰਚ ਸਾਹਿਬ ਨੇ ਸੱਦ ਕੇ ਸਨਮਾਨ ਕੀਤਾ ਸੀਗਾ, ਬੜੀ ਇੱਕ ਕਹਿ ਲਓ ਕਿ ਵਿਲੱਖਣ ਮਿਸਾਲ ਸੀਗਾ।
ਜੀ ਜੀ। ਮਿਸਾਲ ਬਣੀ ਸੀ ਬਿਲਕੁਲ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਉਹਨਾਂ ਨੇ ਕੁਝ ਸਨਮਾਨ ਦਾ ਐਲਾਨ ਕੀਤਾ ਕਿ ਕੁਝ ਸਿੰਘ ਸਿੰਘਣੀ ਉਹਨਾਂ ਦਾ ਮਤਲਬ ਕਿ ਸਨਮਾਨ ਹੋਣਾ ਹੈ।
ਹੂੰ
ਕੁਝ ਜਿਵੇਂ ਧਾਰਮਿਕ ਮਾਮਲੇ ਆ, Giani Iqbal Singh, ਉਹ ਤੇ ਸ਼ੁਰੂ ਤੋਂ ਵਿਵਾਦਤ ਬੰਦਾ ਹੈ ਜੀ, ਉਹਦੀ ਤੇ ਜੇ ਕਿਤੇ ਕਹਾਣੀ ਫੋਲਣ ਬੈਠਾ ਤੇ ਪੂਰਾ ਐਪੀਸੋਡ ਕਰ ਦੂੰਗਾ ਜੀ ਮੈਂ।
ਹੂੰ ਹੂੰ
ਵਾਰ-ਵਾਰ ਵਿਵਾਦਾਂ 'ਚ, ਵਾਰ-ਵਾਰ ਵਿਵਾਦਾਂ 'ਚ ਰਹਿਣ ਵਾਲਾ ਨਾਮ ਹੈ, ਛੱਡ ਦਿਓ ਉਹਨੂੰ।
ਜੀ।
ਜਿਹੜੀ ਗੱਲ ਆਪਾਂ ਮਤਲਬ ਕਿ ਆਪਣੇ ਵਰਗੇ ਜਿਹੜੇ ਪਤਿਤ ਆ ਜਾਂ ਗੈਰ ਸਿੱਖ ਵੀ ਆ ਜਿਹੜੇ, ਉਹ ਗੌਰ ਕਰ ਸਕਦੇ ਆ ਸਿੰਘ ਸਾਹਿਬ ਦੀ ਗੱਲ ਤੇ ਜਾਂ ਜਿਹੜੇ ਸਿੰਘ ਸਹਿਬਾਨ ਦੀ ਇਕੱਤਰਤਾ ਚੋਂ ਨੁਕਤੇ ਨਿਕਲੇ ਉਹਨਾਂ ਤੇ, ਤਾਂ ਉਹ ਇਹ ਆ ਕਿ ਜੋ ਮਰਗ ਤੇ ਮਤਲਬ ਕਿ ਲੰਗਰ ਪ੍ਰਸ਼ਾਦਾ ਕੀਤਾ ਜਾਂਦਾ, ਇਸ ਤਰ੍ਹਾਂ ਦੇ ਜਿਹੜੇ ਸਮਾਗਮ ਆ, ਕਿ ਬਈ ਉਹਨਾਂ ਨੂੰ ਸਾਦਾ ਰੱਖਿਆ ਜਾਵੇ ਲੰਗਰ ਨੂੰ।
ਹੂੰ ਜੀ। ਹੂੰ ਜੀ।
ਜਿਵੇਂ ਆਪਣਾ ਲੰਗਰ ਇੱਕ ਕਹਿ ਲਓ ਕਿ ਦਾਲ ਰੋਟੀ, ਇਹੀ ਹੁੰਦਾ ਨਾ ਦਾਲ ਪ੍ਰਸ਼ਾਦਾ, ਆਪਾਂ ਉਹਨੂੰ ਲੰਗਰ ਕਹਿੰਦੇ ਆ, ਜਾਂ ਹੱਦ ਕੋਈ ਸਬਜ਼ੀ ਭਾਜੀ ਬਣ ਗਈ, ਤਾਂ ਉਹ ਮਤਲਬ ਕਿ ਇੱਕ ਸਾਦਾ ਲੰਗਰ ਜਿਹੜਾ ਪੰਗਤ ਦੇ ਵਿੱਚ ਛਕਿਆ ਜਾਂਦਾ।
ਹੂੰ ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਜੀ ਜੀ।
ਤਾਂ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਸਾਦਾ ਰੱਖੋ, ਤੇ ਮੈਨੂੰ ਤੇ ਘੱਟੋ ਘੱਟ ਬਾਈ ਦੀ ਗੱਲ ਬਹੁਤ ਵਧੀਆ ਲੱਗੀ।
ਹੂੰ ਚੰਗੀ ਗੱਲ ਹੈ, ਚੰਗੀ ਗੱਲ ਹੈ, ਸੋਹਣੀ ਗੱਲ ਹੈ।
ਮੈਂ ਦੇਖਿਆ ਮੇਰੇ
ਸਾਰੇ ਇਸ ਚੀਜ਼ ਦੇ ਕਾਬਿਲ ਜਾਂ ਕਹਿ ਲਓ ਕਿ ਨਹੀਂ ਹੁੰਦੇ ਉਸ ਸਮੇਂ ਕਿ ਇੰਨਾ ਕੁਝ ਕਰ ਸਕਣ ਇਕੱਠਾ, ਪਰ ਇੱਕ ਦੂਜੇ ਨੂੰ ਵੇਖ ਵੇਖ ਕੇ ਕਈ ਵਾਰੀ ਰੁਝਾਨ ਬਣ ਜਾਂਦੇ ਆ।
ਇਹ ਚੱਲਦਾ ਹੈ ਜੀ, ਇਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ, ਕਿ ਜਿੱਦਾਂ ਆਪਾਂ ਵਿਆਹ ਦੇ ਵਿੱਚ ਦੇਖਦੇ ਹਾਂ ਉੱਦਾਂ ਹੀ ਮਤਲਬ ਕਿ ਕਹਿ ਲਓ ਪੰਡਾਲ ਲੱਗਦਾ ਇੱਕ ਤਰ੍ਹਾਂ ਨਾਲ, ਫਿਰ ਦੂਸਰੀ ਸਾਈਡ ਤੇ ਉੱਦਾਂ ਹੀ ਉਹ ਟੇਬਲ ਲੱਗਦੇ ਆ, ਟੇਬਲਾਂ ਤੇ ਉਹ ਵੱਖ-ਵੱਖ ਚੀਜ਼ਾਂ ਆਈਟਮਾਂ ਲੱਗ ਜਾਂਦੀਆਂ ਨੇ ਜੀ, ਕੈਟਰਿੰਗ ਹੁੰਦੀ ਹੈ ਬਕਾਇਦਾ।
ਹੂੰ ਜੀ। ਹੂੰ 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 ਜੀ।
ਤਾਂ ਉਹ ਇਹੀ ਆ ਕਿ ਪਿੰਡਾਂ ਦੇ ਵਿੱਚ ਫਿਰ ਜੇ ਇੱਕ ਨੇ ਇਸ ਤਰ੍ਹਾਂ ਦਾ ਪ੍ਰਸ਼ਾਦਾ ਪਾਣੀ ਛਕਾਇਆ, ਕਵਾਂਗੇ ਤੈਨੂੰ ਵੀ ਪ੍ਰਸ਼ਾਦਾ ਪਾਣੀ, ਤਾਂ ਫਿਰ ਦੂਸਰਾ ਦੂਸਰਾ ਵੀ ਫਿਰ ਪਿੰਡ ਦੇ ਵਿੱਚ ਬੈਠਾ, ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਉਹ ਫਿਰ ਵੱਧਵਾਂ ਹੀ ਕੰਮ ਜਾਂਦਾ ਹੈ।
ਹੂੰ ਜੀ ਜੀ ਜੀ। ਹੂੰ ਹੂੰ ਇੱਕ ਤੋਂ ਇੱਕ ਵੱਧ ਕੇ ਕਰਨ ਦੀ ਕੋਸ਼ਿਸ਼ ਕਰਦਾ, ਇੱਕ ਵੱਧ ਜਾਂਦਾ।
ਹਾਂਜੀ ਹਾਂਜੀ, ਤਾਂ ਉਹਦੇ 'ਚ ਫਿਰ ਖਰਚਾ ਹੋ ਜਾਂਦਾ ਜੀ।
ਹੂੰ ਜੀ ਜੀ।
ਇੱਕ ਤੇ ਤੁਹਾਡਾ ਜੀ ਚਲਾ ਗਿਆ, ਇੱਕ ਤੋਂ ਤੁਹਾਡਾ ਜੀ ਉੱਦਾਂ ਹੀ ਚਲਾ ਗਿਆ ਕਿ ਬਈ ਮਤਲਬ ਕਿ ਕਰਜ਼ਾ ਕੁਰਜ਼ਾ ਚੱਕਣਾ ਪਊਗਾ, ਜੀ ਫਿਰ ਕੀ ਕਰੂਗਾ? ਜੀ ਨੂੰ ਘਬਰਾਟੇ ਹੀ ਪੈਣਗੇ ਸਭ।
ਸੱਚੀ ਗੱਲ।
ਪਹਿਲਾਂ ਤੇ ਘਾਟੇ ਪੈਂਦੇ ਆ ਨਾ ਬੰਦੇ ਨੂੰ, ਜੀ ਚਲਾ ਗਿਆ, ਫਿਰ ਕਰਜ਼ਾ ਚੁੱਕਣਾ ਪੈ ਗਿਆ ਤੇ ਫਿਰ ਘਬਰਾਟੇ ਸਟਾਰਟ ਹੋ ਜਾਂਦੇ, ਘਾਟੇ ਤੋਂ ਘਬਰਾਟੇ ਬਣ ਜਾਂਦੇ ਨੇ।
ਹੂੰ ਜੀ। ਹੂੰ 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 ਉੱਤੇ ਉਹ ਲੰਬੇ ਸਮੇਂ ਤੱਕ ਚੱਲਦੇ ਰਹਿੰਦੇ ਨੇ ਫਿਰ ਲੋਕ।
ਤੇ ਉਹਦਾ ਮਤਲਬ ਕਿ ਪਿਛਲੇ ਦਿਨ ਸਾਡੇ ਵੀ ਪਿੰਡ ਇਸ ਤਰ੍ਹਾਂ ਦਾ ਮਸਲਾ ਉੱਠਿਆ ਸੀਗਾ, ਜਦੋਂ ਨੋਟ ਕੀਤਾ ਸਾਡੇ ਕੁਛ ਜਿਹੜੇ ਨੌਜਵਾਨ ਮੁਲਾਜ਼ਮ ਨੇ, ਉਹਨਾਂ ਨੇ ਆਵਾਜ਼ ਚੁੱਕੀ। ਮੈਂ ਵੀ ਸੁਝਾਅ ਦਿੱਤਾ ਕਿ ਮਤਲਬ ਕਿ ਇੱਥੋਂ ਤੱਕ ਸੁਝਾਅ ਦਿੱਤਾ ਗਿਆ ਕਿ ਯਾਰ ਜੋ ਮਤਲਬ ਕਿ ਬਹੁਤ ਦੂਰ ਜਾ ਕੇ ਫੁੱਲ ਪਾਉਂਦੇ ਕਿ ਫੁੱਲ ਇੱਥੇ ਤੁਸੀਂ ਖੇਤਾਂ 'ਚ ਨੱਪੋ ਤੇ ਇੱਕ ਪੌਦਾ ਲਾ ਦਿਓ।
ਪੌਦਾ ਲਾਓ ਜੀ।
ਮੇਰਾ ਦੋਸਤ ਹੈ ਜੀ, ਬਿਲਕੁਲ ਮੇਰੇ ਘਰ ਦੇ ਸਾਹਮਣੇ ਸੀ, ਬਚਪਨ ਦੇ ਦੋਸਤ ਆ, ਖੇਤ ਦੇ ਗੁਆਂਢੀ ਆ।
ਹੂੰ।
ਉਹਨੇ ਵੀ ਆਪਣੇ ਬਜ਼ੁਰਗਾਂ ਦੇ, ਦਾਦੀ ਦਾਦੇ ਦੇ ਆਪਣੇ ਖੇਤ ਚ ਲਾ ਕੇ, ਹਾਂਜੀ ਹਾਂਜੀ, ਅੰਬ ਲਾਏ ਹੋਏ ਆ ਤੇ ਅੰਬਾਂ ਦੇ ਬਹੁਤ ਸੋਹਣੇ ਬੂਟੇ ਆ।
ਮੈਂ ਵੀ ਦਾਦੀ ਦੇ ਇੱਥੇ ਹੀ ਫੁੱਲ ਖੇਤ ਦੇ ਵਿੱਚ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਕੀਤਾ ਜਾ ਸਕਦਾ। ਚਲੋ ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ, ਠੀਕ ਹੈ ਨਾ ਜੀ।
ਜੀ। ਹਾਂ, ਚਲੋ ਸਮੇਂ ਦੇ ਹਿਸਾਬ ਨਾਲ ਬਦਲਾਅ ਵੀ ਆ ਗਿਆ।
ਪਰ ਗੱਲ ਇਹ ਹੈ ਕਿ ਸਿੰਘ ਸਾਹਿਬ ਨੇ ਜਾਂ ਕਹਿ ਲਓ ਕਿ ਜੋ ਇਕੱਤਰਤਾ ਸੀ, ਇਹਨਾਂ ਨੇ ਜੋ ਸੁਝਾਇਆ ਮਾੜਾ ਨਹੀਂ ਹੈ, ਸੋਸ਼ਲੀ ਬਹੁਤ ਵਧੀਆ ਚੀਜ਼ ਆ।
ਜੀ ਜੀ।
ਪਰ ਠੀਕ ਹੈ, ਵਿਆਹ ਦੇ ਹੁਣ ਕੋਈ ਕੁਝ ਲੋਕਾਂ ਨੂੰ ਇਹ ਇਤਰਾਜ਼ ਹੁੰਦਾ ਕਿ ਮਰਗ ਦੇ ਖਰਚੇ ਕਿਉਂ ਘੱਟ ਕੀਤੇ ਜਾਣ, ਵਿਆਹ ਦੇ ਵੀ ਕਰੋ।
ਹੂੰ।
ਸਰ ਚਲੋ ਵਿਆਹ ਦੇ ਤਾਂ ਹੁਣ ਗੱਲ ਇਹ ਹੈ ਕਿ ਵਿਆਹ ਇੱਕ ਰੁਜ਼ਗਾਰ ਵੀ ਹੈ।
ਹੂੰ।
ਵਿਆਹ ਤੋਂ ਬਿਨਾਂ ਮਤਲਬ ਕਿ ਤੁਹਾਨੂੰ ਪਤਾ ਨਾ ਕਿੰਨੇ ਲੋਕਾਂ ਦਾ ਰੁਜ਼ਗਾਰ ਵੀ ਮਰ ਜਾਂਦਾ ਹੈ ਨਾ।
ਕਿੰਨੇ ਲੋਕ ਜੁੜੇ ਹੁੰਦੇ ਆ, ਬਿਲਕੁਲ ਜੀ।
ਚਲੋ ਉਹ ਠੀਕ ਆ, ਪਰ ਜਿਹੜੀਆਂ ਚੀਜ਼ਾਂ 'ਤੇ ਆਪਾਂ ਕਟੌਤੀ ਕਰ ਸਕਦੇ ਹਾਂ ਕਰ ਲਓ, ਜ਼ਰੂਰੀ ਹੈ ਨਾ ਕਿ ਮਰਗ ਨੂੰ ਘੱਟੋ ਘੱਟ ਇਹੋ ਜਿਹੀਆਂ ਆਪਾਂ ਤਬਦੀਲੀਆਂ 'ਚ ਨਾ ਲਿਆਈਏ ਚਾਹੀਏ।
ਜੀ। ਜਸ਼ਨ ਜਸ਼ਨ ਨਾ ਮਨਾਇਆ ਜਾਵੇ ਨਾ ਉਹਨੂੰ ਇੱਕ ਰਵਾਇਤ ਜਿਹੜੀ ਹੈ।
ਬਿਲਕੁਲ ਜੀ, ਉਹ ਖਾਣ ਪੀਣ ਦਾ ਉਹ ਇੱਕ ਮਾਹੌਲ ਜਿਹੜਾ ਹੈ ਨਾ, ਉਹ ਤਾਂ ਫਰਕ ਹੁੰਦਾ ਹੈ, ਠੀਕ ਹੈ ਨਾ ਜੀ।
ਜੀ। ਹੂੰ ਹੂੰ।
ਸੋ ਉਸ ਸੋਗਮਈ ਮਾਹੌਲ ਦੇ ਵਿੱਚ ਸਾਦਾ ਰੱਖਿਆ ਜਾਵੇ ਤਾਂ ਬਿਹਤਰ ਹੈ, ਮੇਰਾ ਇਹ ਮੰਨਣਾ ਹੈ ਜੀ।
ਬਿਲਕੁਲ ਜੀ।
ਗੱਲ ਤੇ ਇਹ ਆ ਕਿ ਠੀਕ ਹੈ, ਬਾਕੀ ਮੈਨੂੰ ਤੇ ਲੱਗਦਾ ਕਿ ਅਗਲੀ ਵਾਰ ਜਦੋਂ ਇਕੱਤਰਤਾ ਹੋਵੇ ਤੇ ਫੂਡ ਵੇਸਟੇਜ ਤੇ ਵੀ ਇਹਨਾਂ ਨੂੰ ਸਿੰਘ ਸਾਹਿਬ ਬਹਾਨ ਨੂੰ ਮੇਰੇ ਖਿਆਲ ਦੇ ਨਾਲ ਇੱਕ ਮੈਸੇਜ ਦੇਣਾ ਚਾਹੀਦਾ, ਸੰਦੇਸ਼ ਦੇਣਾ ਚਾਹੀਦਾ।
ਹੂੰ ਹੂੰ। ਹੂੰ। ਜੀ, ਉਹ ਵੀ ਆਪਣੇ ਕਹਿ ਲਓ ਕਿ ਧਰਮ ਦੇ ਵਿੱਚ ਮਰਿਆਦਾ ਵੀ ਹੈ ਇੱਕ ਉਹ।
ਫੂਡ ਵੇਸਟੇਜ ਬਹੁਤ ਕਰਦੇ ਆਪਣੇ ਫੂਡ ਵੇਸਟੇਜ ਬਹੁਤ ਹੁੰਦੀ ਹੈ ਜੀ, ਆਪਾਂ ਬਹੁਤ ਫੂਡ ਵੇਸਟ ਕਰ ਦਿੰਦੇ ਆ।
ਜੀ। ਹੂੰ।
ਸੋ ਇਹ ਆ ਕਿ ਬਈ ਫੂਡ ਵੇਸਟੇਜ ਤੇ ਵੀ ਕਿਤੇ ਆ ਜਾਵੇ ਤੇ ਮੇਰੇ ਖਿਆਲ ਦੇ ਨਾਲ ਬਿਹਤਰ ਹੈ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਮਨਜੀਤ ਸਿੰਘ ਜੀ ਦੱਸ ਰਹੇ ਨੇ ਕਿ ਸਾਡੇ ਪਿੰਡ ਕਹਿੰਦੇ ਪੰਚਾਇਤ ਨੇ ਸਾਦਾ ਲੰਗਰ ਦਾ ਮਤਾ ਪਾਇਆ ਹੋਇਆ। ਇਹ ਬਹੁਤ ਸਾਰੀਆਂ ਪੰਚਾਇਤਾਂ ਨੇ ਖੈਰ ਇਹ ਪਹਿਲ ਕੀਤੀ ਵੀ ਸੀ ਕਿ ਜਿਵੇਂ ਪਹਿਲਾਂ ਜਲੇਬੀਆਂ ਪਕਾਉਣ ਦਾ ਤੇ ਉਹ ਕੰਮ ਸ਼ੁਰੂ ਹੋ ਗਏ ਸੀਗੇ ਉਹ ਚੀਜ਼ਾਂ।
ਇਹ ਇੱਕ ਵੀਰ ਕਹਿ ਰਿਹਾ ਕਿ ਯਾਦਗਾਰ ਸਿੱਖਾਂ ਦੇ ਵਿੱਚ ਹੈ ਨਹੀਂ, ਇਹ ਕੋਈ ਯਾਦਗਾਰ ਕੋਈ ਇਮਾਰਤ ਥੋੜੀ ਹੈ ਬੂਟਾ ਜੀ, ਇਹ ਕੋਈ ਯਾਦਗਾਰ ਨਹੀਂ ਹੈ।
ਜੀ।
ਤਾਂ ਸਗੋਂ ਮਤਲਬ ਕਿ ਉਹਨਾਂ ਦੀ ਯਾਦ ਦੇ ਵਿੱਚ ਸ੍ਰਿਸ਼ਟੀ ਨੂੰ ਇੱਕ ਗਿਫਟ ਹੈ।
ਹੂੰ। ਹੂੰ।
ਕੁਦਰਤ ਨੇ ਹੀ ਉਹਨਾਂ ਨੂੰ ਸਾਜਿਆ, ਕੁਦਰਤ ਨੇ ਹੀ ਉਹਨਾਂ ਦਾ ਵਿਨਾਸ਼ ਕੀਤਾ।
ਜੀ।
ਤਾਂ ਜੋ ਇੱਕ ਕਹਿ ਲਓ ਕਿ ਸ਼ੁਕਰਾਨਾ ਹੈ ਕੁਦਰਤ ਦਾ, ਇੱਕ ਪੌਦਾ ਦੇ ਦਈਏ ਸਾਹਿਬ ਇਹਨੂੰ, ਇਸ ਹਿਸਾਬ ਨਾਲ ਪੋਜ਼ਿਟਿਵ ਸੋਚਿਆ ਕਰੋ ਪਲੀਜ਼, ਪੋਜ਼ਿਟਿਵ ਸੋਚਿਆ ਕਰੋ।
ਹੂੰ। ਮਿੱਟੀ ਤੋਂ ਮਿੱਟੀ ਹੋਣ ਦਾ ਇੱਕ, ਬਿਲਕੁਲ ਜੀ। ਜੀ, ਖੈਰ ਹਰੇਕ ਬੰਦੇ ਦਾ ਸੋਚਣਾ ਅਲੱਗ-ਅਲੱਗ ਹੈ ਮਿੰਟੂ ਜੀ, ਹਰੇਕ ਬੰਦਾ ਆਪਣੇ ਤਰੀਕੇ ਨਾਲ ਵੇਖਦਾ ਸੋਚਦਾ, ਪਰ ਸੱਚ ਇਹੀ ਹੈ ਕਿ ਮਿੱਟੀ ਤੋਂ ਬੰਦਾ ਪੰਜ ਤੱਤਾਂ ਤੋਂ ਪੈਦਾ ਹੋ ਕੇ ਤੇ ਪੰਜ ਤੱਤਾਂ ਦੇ ਵਿੱਚ ਮਿਲਦਾ ਹੈ, ਇਸ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਬਾਕੀ ਇਹ ਕਿ ਪੌਦੇ ਵਗੈਰਾ ਉਹ ਤਾਂ ਆਪਣਾ ਕੁਦਰਤ ਨਾਲ ਹੈ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਚੀਜ਼ ਹੈ।
ਮੇਰੇ ਖਿਆਲ ਦੇ ਨਾਲ ਬਿਲਕੁਲ ਬਿਲਕੁਲ ਜੀ। ਇਹ ਚੀਜ਼ਾਂ ਦੇਖੋ, ਜੇ ਤੇ ਤੁਹਾਡੇ ਕੋਲ, ਮੇਰਾ ਸਿੰਪਲ ਫੰਡਾ ਹੈ ਜੀ, ਸਿੰਪਲ ਫੰਡਾ ਹੈ।
ਜੀ।
ਚਲੋ ਵਿਆਹ ਸ਼ਾਦੀ ਮਰਗ ਜੋ ਵੀ ਆ, ਠੀਕ ਹੈ ਨਾ, ਜੇ ਤੇ ਤੁਹਾਡੇ ਕੋਲ ਹੈ
ਹੂੰ ਹੂੰ।
ਫਿਰ ਫੁੱਲ ਠੋਕ ਕੇ ਕਰ ਲਓ, ਕੋਈ ਚੱਕਰ ਨਹੀਂ ਹੈਗਾ।
ਜੀ।
ਜੇ ਹੈ ਅਫੋਰਡ ਕਰਦੇ ਹੋ, ਠੀਕ ਹੈ ਨਾ ਜੀ?
ਹੂੰ ਹੂੰ ਜੀ।
ਜੇ ਨਹੀਂ ਤੇ ਅੱਡੀਆਂ ਚੁੱਕ ਕੇ ਫਾਹਾ ਨਾ ਲਓ।
ਬਿਲਕੁਲ, ਫਿਰ ਦੂਜਿਆਂ ਵੱਲ ਦੇਖ ਦੇਖ ਕੇ ਨਾ ਕਰੋ।
ਲੋਕ ਤੁਸੀਂ ਸਰ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਪੈ ਗਏ ਨਾ, ਇੱਕ ਗੱਲ ਯਾਦ ਰੱਖਿਓ, ਤੁਸੀਂ ਆਪਣੀ ਖੁਸ਼ੀ ਦੀ ਆਪਣੇ ਹੱਥੀਂ ਖੁਦਕੁਸ਼ੀ ਕਰਾ ਲਓਗੇ।
ਹੂੰ ਹੂੰ
ਯਾਦ ਰੱਖਣਾ, ਜੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਪੈ ਗਏ ਨਾ, ਤੁਹਾਡੀ ਖੁਸ਼ੀ ਦੀ ਖੁਦਕੁਸ਼ੀ ਹੋ ਜਾਣੀ ਜੇ।
ਹੂੰ ਬਿਲਕੁਲ ਸੱਚੀ ਗੱਲ।
ਮੈਂ ਸਰ ਮੇਰੀ ਸ਼ਾਦੀ, ਮੈਂ ਬਹੁਤ ਵਾਰੀ ਕਿਹਾ, ਮੇਰੀ ਸ਼ਾਦੀ ਕੁਝ ਹਜ਼ਾਰ ਰੁਪਏ 'ਚ ਹੋਈ ਸੀ।
ਹੂੰ ਜੀ।
ਬਹੁਤ ਲੋਕਾਂ ਨੇ ਮੈਨੂੰ ਕਿਹਾ, ਮੇਰਾ ਬਹੁਤ ਵੱਡਾ ਫਰੈਂਡ ਸਰਕਲ ਸੀ, ਮੈਂ ਕਿਹਾ ਕਿਸੇ ਨੂੰ ਨਹੀਂ ਬੁਲਾਉਣਾ ਵੀਰੇ, ਕਿਉਂਕਿ ਮੇਰੇ ਦੋਸਤਾਂ ਨੂੰ ਮੇਰੀਆਂ ਮਜਬੂਰੀਆਂ ਦਾ ਪਤਾ ਹੈ।
ਹੂੰ ਜੀ।
ਠੀਕ ਹੈ ਨਾ ਜੀ?
ਉਹੀ ਚੰਗੇ ਤੇ ਦੋਸਤ ਵੀ ਉਹੀ ਹੁੰਦੇ ਆ ਜਿਹੜੇ ਸਮਝ ਜਾਣ ਫਿਰ।
ਸੋ ਮਤਲਬ ਹਾਂ ਜੀ, ਸਮਝ ਜਾਂਦੇ ਆ।
ਜੀ।
ਤਿੰਨ ਤਿੰਨ ਦੋਸਤ ਬਰਾਤ ਗਏ ਸੀਗੇ ਅਸੀਂ, ਇੱਕ ਹਾਲੇ ਵੀ ਜਿਉਂਦਾ ਜਾਗਦਾ, ਇੱਕ ਸਾਡੇ ਚੋਂ ਵਿਛੜ ਗਿਆ ਸੀਗਾ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਤਿੰਨ ਜਾਣੇ ਚੜ੍ਹੇ ਸੀਗੇ, ਕੋਈ ਆਪਦੇ ਫਿਕਰ ਸੀ, ਆਪਦੇ ਹੀ ਫਾਕੇ ਸੀਗੇ, ਆਪ ਹੀ ਸਭ ਕੁਝ ਕੀਤਾ।
ਹੂੰ ਹੂੰ
ਠੀਕ ਹੈ ਨਾ? ਤੇ ਜੇ ਮੈਂ ਉਦੋਂ ਪੈ ਜਾਂਦਾ ਚੱਕਰਾਂ 'ਚ, ਜਿਹੜੀ ਕੋਈ ਕਿੱਲਾ ਦੋ ਕਿੱਲੇ ਹੈਗੀ ਸੀ, ਉਹ ਵੀ ਹੁਣ ਨੂੰ ਕਿਸੇ ਵਹੀ ਦੇ ਵਿੱਚ ਦਮ ਤੋੜ ਜਾਣਾ ਸੀ ਉਹਨੇ।
ਜੀ। ਬਿਲਕੁਲ ਮਿੰਟੂ ਜੀ, ਇਹ ਸੱਚ ਹੈ ਔਰ ਇਹ ਬਹੁਤੇ ਲੋਕਾਂ ਦੀਆਂ ਕਹਾਣੀਆਂ ਬਣ ਜਾਂਦੀਆਂ ਨੇ ਬਾਅਦ ਦੇ ਵਿੱਚ।
ਹਾਂਜੀ ਹਾਂਜੀ।
ਖੈਰ, ਮੈਂ ਅਗਲੀ ਖਬਰ ਵੱਲ ਚੱਲਦਾ ਨਾਲ ਨਾਲ ਗੱਲਾਂ ਦੇ ਵੀ। ਜਦੋਂ ਵੀ ਕੋਈ ਪ੍ਰਧਾਨਗੀ ਦੀ ਗੱਲ ਹੁੰਦੀ ਹੈ, ਕੋਈ ਚੇਅਰਮੈਨੀ ਦੀ ਗੱਲ ਹੁੰਦੀ ਹੈ, ਤੇ ਰੌਲਾ ਨਾਲ ਦੀ ਨਾਲ ਕਿਤੇ ਨਾ ਕਿਤੇ ਉੱਠ ਖੜਦਾ। ਹੁਣ ਕਹਿੰਦੇ ਕਿ ਚੇਅਰਮੈਨ ਕਮੇਟੀ ਜਿਹੜੀ ਭੁੱਚੋ ਮਾਰਕੀਟ ਕਮੇਟੀ, ਉਹਦੇ ਚੇਅਰਮੈਨ ਬਣੇ ਨੇ ਸੁਰਿੰਦਰ ਜੀ, ਤੇ ਨਾਲ ਹੀ ਕਹਿੰਦੇ ਜਿਹੜੇ ਦੂਜੇ ਬਲਾਕ ਪ੍ਰਧਾਨ ਸੀਗੇ ਉੱਥੋਂ ਦੇ, ਉਹਨਾਂ ਨੇ ਫੇਰ ਇਤਰਾਜ਼ ਲਾਤਾ ਕਿ ਭਾਈ ਸੇਵਾ ਤੇ ਮੈਂ ਕਰ ਰਿਹਾ ਲੰਬੇ ਸਮੇਂ ਤੋਂ, ਜਦੋਜਹਿਦ ਤੇ ਮੈਂ ਕਰ ਰਿਹਾ, ਤੇ ਬਾਹਰੋਂ ਆ ਕੇ ਚੇਅਰਮੈਨ ਬਣ ਗਏ ਨੇ। ਇਹ ਕੀ ਮਸਲਾ ਹੈ ਜੀ?
ਇਹ ਕਿੱਥੋਂ ਦੀ ਗੱਲ ਹੈ ਜੀ?
ਪੁੱਛੋ ਦੀ ਜੀ।
ਅੱਛਾ, ਪੁੱਛੋ ਦੀ। ਪੁੱਛੋ ਵੀ ਤੁਹਾਨੂੰ ਪਤਾ ਕਿ ਜਿੱਦਾਂ ਭੁੱਚੋ ਦੀ ਮਾਰਕੀਟ ਹੈ ਅੱਜ ਕੱਲ੍ਹ, ਭੁੱਚੋ ਦੀ ਮਾਰਕੀਟ ਮਾਲਵੇ ਦੇ ਵਿੱਚ ਕਹਿ ਲਓ ਕਿ ਬੜੀ ਫੇਮਸ ਹੈ ਨਾ।
ਹੂੰ ਜੀ।